ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਮਲਕੀਤ ਸਿੰਘ ਨੇ ਰਾਮ ਰਹੀਮ ਨੂੰ ਫਿਰ ਤੋਂ 50 ਦਿਨ ਦੀ ਪੈਰੋਲ ਤੇ ਬਾਹਰ ਭੇਜਣ ਦੇ ਮਾਮਲੇ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਕਹਿ ਕੇ ਬੜੇ ਦੁੱਖ ਦੀ ਗੱਲ ਹੈ ਵਾਰ-ਵਾਰ ਕੱਟ ਗਿੰਦੀ ਕੌਮਾਂ ਦੇ ਨਾਲ ਤੱਕਾ ਹੁੰਦਾ ਹੈ। ਸਿੱਖਾਂ ਨਾਲ ਖਾਸ ਕਰਕੇ ਤੇ ਪੰਜਾਬ ਵਿੱਚ ਭਾਰਤ ਦੇ ਵਿੱਚ ਸਰਕਾਰਾਂ ਤੱਕਾ ਕਰਦੀਆਂ ਨੇ। ਨਾਲ ਹੀ ਉਹਨਾਂ ਨੇ ਕਹਿ ਕੇ ਜਿਹੜੇ ਬੰਦੀ ਸਿੱਖ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਛੱਡਣ ਤੋਂ ਡਰ ਲੱਗਦਾ ਹੈ। ਜੇਕਰ ਡੇਰੇ ਵਾਲਾਂ ਦੀ ਗੱਲ ਆਉਂਦੀ ਹੈ ਤਾਂ ਉਸ ਨੂੰ ਵਾਰ-ਵਾਰ ਬਾਹਰ ਪੈਰੋਲ ਤੇ ਭੇਜ ਦਿੱਤਾ ਜਾਂਦਾ ਹੈ। ਸਿੰਘ ਸਾ ਬੜੀ ਹਰਾਨੀ ਦੀ ਗੱਲ ਐ ਬੜੀ ਦੁਖਦੀ ਗੱਲ ਐ ਕਿ ਜਿੱਥੇ ਘੱਟ ਗਿਣਤੀ ਤੋਮਾਂ ਦੇ ਨਾਲ ਬਹੁਤ ੱਕਾ ਹੁੰਦਾ ਸਿੱਖਾਂ ਦੇ ਨਾਲ ਖਾਸ ਕਰਕੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਸਰਕਾਰਾਂ ੱਕਾ ਕਰਦੀਆਂ ਕਿਉਂਕਿ ਬੰਦੀ ਸਿੱਖਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ ਉਸ ਤੋਂ ਬਾਅਦ ਵਿੱਚ ਵੀ ਛੱਡਣ ਤੋਂ ਇਹਨਾਂ ਨੂੰ ਡਰ ਲੱਗਦਾ ਪਰ ਜਿੱਥੇ ਗੱਲ ਆਉਂਦੀ ਐ ਉਹ ਝੂਠੇ ਸੋਦੇ ਵਾਲੇ ਦੀ ਰਾਮ ਰੀਨ ਦੀ ਉਹਨੂੰ ਬਾਰ ਬਾਰ ਪਰ ਉਹਨਾਂ ਤੇ ਬਾਹਰ ਪੇਜ ਕੇ ਤੇ ਜਾਂ ਸਿੱਖਾਂ ਨੂੰ ਕਹਿ ਲੋ ਜਾਂ ਘੱਟ ਜਨਤੀ ਹੋਰ ਧਰਮੀ ਲੋਕ ਜਿਹੜੇ ਨੇ ਉਹ ਹਿੰਦੂਆ ਵਿੱਚ ਵੀ ਮੁਸਲਮਾਨਾਂ ਵਿੱਚ ਵੀ ਰੱਖਵਾਸ ਵਰਗਾ ਦੇ ਸੱਚੇ ਸੁੱਤੇ ਲੋਕ ਜਿਹੜੇ ਹੈਗੇ ਉਹਨਾਂ ਨੂੰ ਚੜਾਇਆ ਜਾਂਦਾ ਜਦੋਂ ਕਿ ਉਹਦਾ ਸਾਰਿਆਂ ਨੂੰ ਪਤਾ ਕਿ ਉਹਨੇ ਕੀ ਕੁਛ ਕੀਤਾ ਤੇ ਪਰ ਗੁਰੂ ਕੇ ਸਿੱਖ ਜਿਹੜੇ ਨੇ ਜਿਹੜੀ ਕੌਮ ਸਰਬੱਤ ਦਾ ਭਲਾ ਮੰਗਦੀ ਆ ਉਹਦੇ ਨਾਲ ਤਰੋਪ ਕੀਤਾ ਜਾਂਦਾ ਉਹਨੂੰ ਗੁਲਾਮੀ ਦਾ ਸਾਸ ਚੜਾਇਆ ਜਾਂਦਾ ਤੇ ਇਹੋ ਜਿਹੇ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਜਿਹੜਾ ਬਾਹਰ ਕੱਢਿਆ ਜਾਂਦਾ ਇਹਨੂੰ ਸਰਕਾਰ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿਉਂਕਿ ਆਪ ਹੀ ਸਾਰਾ ਮਾਹੌਲ ਜਿਹੜਾ ਵਿਗਾੜਦੇ ਨੇ ਇਸ ਕਰਕੇ ਸਾਰਿਆਂ ਦੇ ਨਾਲ ਬਰਾਬਰਤਾ ਹੋਣੀ ਚਾਹੀਦੀ ਆ ਤੇ ਬੰਦੀ ਸੇਖ ਵੀ ਜਿਹੜੇ ਆ ਗੁਰੂ ਕੇ ਸੇਖ ਵੀ ਜਿਹੜੇ ਉਹਨਾਂ ਨੂੰ ਰਿਹਾ ਕਰਕੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਦਾ ਚਾਹਣ ਹੋਰ ਇਸ ਤੋਂ ਵੱਧ ਜਿਹੜੀ ਆ ਗੁਲਾਮੀ ਦਾ ਅਹਿਸਾਸ ਵੀ ਕਰਵਾਇਆ ਜਾ ਸਕਦਾ ਸਿੰਘ ਸਾਹਿਬ ਜੀਰੋ ਵੀ ਚੋਣ ਆਉਂਦੇ ਆ ਉਹਦੇ ਵੀ ਪ੍ਰੋਲ ਦਿੱਤੀ ਜਾਂਦੀ ਤੁਹਾਨੂੰ ਵੀ ਨਹੀਂ ਲੱਗਦਾ ਆਜ਼ਾਦੀ ਦੀ ਲੈ ਕੇ ਇਹਨਾਂ ਨੇ ਕਿੱਤੀ ਜਾਂਦੀ ਹੈ। ਕੋਈ ਆ ਬਾਰ-ਬਾਰ ਜਿਹੜਾ ਵਾ ਰਾਜਨੀਤੀ ਕਰਕੇ ਸਾਡੇ ਸਿੱਖਾਂ ਨੂੰ ਖਾਸ ਕਰਕੇ ਜਿਹੜੇ ਆ ਘੱਟ ਗਿਣਤੀਆਂ ਨੂੰ ਚੜਾਇਆ ਜਾਂਦਾ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਕਾਲੇ ਪਾਣੀ ਫਾਂਸੀਆਂ ਦੇ ਰਸੇ ਚੁੰਮੇ ਉਹ ਸਜਾਵਾਂ ਵੀ ਹੋਈਆਂ ਤੇ ਉਹਨਾਂ ਦੀ ਜਾਇਦਾਦਾ ਪ੍ਰਾਪਰਟੀਆਂ ਖੁਰਕੋਈਆਂ ਤੇ ਉਹਨਾਂ ਦੇ ਨਾਲ ਜਿਹੜਾ ਹੈ ਪੋਸਟ ਟਾਈਮ ਤੋਂ ਹੀ ਠੱਗਾ ਹੋ ਰਿਹਾ ਹੈ ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਮ ਓਮ ਦੇ ਅੰਦਰ ਏਕਤਾ ਦਫਾਕ ਬਖਸ਼ਿਸ਼ ਕਰਨ ਤਾਂ ਕਿ ਕੌਮ ਜਿਹੜੀ ਇੱਕ ਪਲੇਨ ਫਾਰਮ ਤੇ ਇਕੱਠੀ ਹੋ ਕੇ ਆਪਣੇ ਜਿਹੜੇ ਹੱਕ ਲੈਣ ਦਾ ਤੇ ਜਿਹੜੇ ਧੱਕੇਆ ਹੁੰਦਾ ਵਾ ਜਿਹੜੀ ਬੀਅਨ ਇਨਸਾਫੀ ਹੁੰਦੀ ਆ ਉਹਦੇ ਵਾਸਤੇ ਆਵਾਜ਼ ਬੁਲੰਦ ਕਰਨ ਵਾਸਤੇ ਇੱਕ ਮੰਚ ਤੇ ਗੁਰੂ ਸਾਹਿਬ ਕਿਰਪਾ ਕਰਨ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਇੱਕ ਨਿਸ਼ਾਨ ਸਾਹਿਬ ੱੱਲੇ ਸਾਰਿਆਂ ਨੂੰ ਇਕੱਠੇ ਹੋਣ ਦਾ ਬਲ ਬਖਸ਼ਣ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਮਲਕੀਤ ਸਿੰਘ ਨੇ ਰਾਮ ਰਹੀਮ ਨੂੰ ਫਿਰ ਤੋਂ 50 ਦਿਨ ਦੀ ਪੈਰੋਲ ਤੇ ਬਾਹਰ ਭੇਜਣ ਦੇ ਮਾਮਲੇ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ ਉਹਨਾਂ ਨੇ ਕਹਿ ਕੇ ਬੜੇ ਦੁੱਖ ਦੀ ਗੱਲ ਹੈ ਵਾਰ-ਵਾਰ ਕੱਟ ਗਿੰਤੀ ਕਾਮਾ ਦੇ ਨਾਲ ੱੱਕਾ ਹੁੰਦਾ ਸਿੱਖਾਂ ਨਾਲ ਖਾਸ ਕਰਕੇ ਤੇ ਪੰਜਾਬ ਵਿੱਚ ਭਾਰਤ ਦੇ ਵਿੱਚ ਸਰਕਾਰਾਂ ੱੱਕਾ ਕਰਦੀਆਂ ਨੇ ਨਾਲ ਹੀ ਉਹਨਾਂ ਨੇ ਕਹਿ ਕੇ ਜਿਹੜੇ ਬੰਦੀ ਸਿੱਖ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਛੱਡਣ ਤੋਂ ਡਰ ਲੱਗਦਾ ਹੈ ਜੇਕਰ ਡੇਰੇ ਵਾਲਾਂ ਦੀ ਗੱਲ ਆਉਂਦੀ ਹੈ ਤਾਂ ਉਸ ਨੂੰ ਵਾਰ-ਵਾਰ ਬਾਹਰ ਪਰੋਲ ਤੇ ਭੇਜ ਦਿੱਤਾ ਜਾਂਦਾ ਹੈ